ਸਤਿ ਸ਼੍ਰੀ ਅਕਾਲ ਜੀ ਸਾਰੇ ਸਾਥੀਆਂ ਦਾ, ਵਿਦਿਆਰਥੀ ਸਾਥੀਆਂ ਦਾ, ਸਭ ਦਾ Future Point Muktsar ਦੇ ਪਲੇਟਫਾਰਮ ਤੇ ਸਵਾਗਤ ਹੈ ਜੀ। ਅਹ ਪਿਆਰੇ ਵਿਦਿਆਰਥੀ ਸਾਥੀਓ, ਬਹੁਤ ਸਾਰੀਆਂ ਜਿਹੜੇ ਹੈਗੇ ਆ ਪੋਸਟਾਂ ਦੇ ਹੁਣ ਪੇਪਰ ਸਾਡੇ ਕੋਲੇ ਆਉਣ ਵਾਲੇ ਨੇ ਤੇ ਆਪਣਾ ਫੋਕਸ ਆ ਜਿਹੜਾ ਵੀ ਆਪਾਂ ਤਿਆਰੀ ਇਸ ਵਾਰੀ ਵਧੀਆ ਕਰੀਏ ਤਾਂ ਜੋ ਅਸੀਂ ਸਾਡੀ ਆਉਣ ਵਾਲੀ ਭਰਤੀ ਦੇ ਵਿੱਚ ਆਪਾਂ ਸਿਲੈਕਟ ਹੋ ਸਕੀਏ। ਅਹ ਸਾਡੇ ਕੋਲੇ ਪੰਜਾਬ ਪੁਲਿਸ ਦੀ ਭਰਤੀ ਆਉਣ ਵਾਲੀ ਹੈ ਜੀ, ਐਂਡ ਜਿਹੜਾ ਹੁਣ ਪੈਰਲਲ ਸਾਡੇ ਕੋਲ ਐਗਜ਼ਾਮ ਆਉਣਾ ਹੈਗਾ ਟੀਚਰ ਐਲੀਜੀਬਿਲਟੀ ਟੈਸਟ ਦੇ ਵਿੱਚ ਪੀਐਸ ਟੈਸਟ, ਇਹ ਵੀ ਆਉਣ ਵਾਲਾ ਜੀ। ਪੀ ਟ੍ਰਿਪਲ ਐਸ ਬੀ ਦੇ ਅੰਡਰ ਸਾਡੇ ਕੋਲੇ ਲੇਬਰ ਇੰਸਪੈਕਟਰ ਆ ਗਏ ਐਂਡ ਸਾਡੇ ਕੋਲੇ ਹੁਣ ਸੀਨੀਅਰ ਅਸਿਸਟੈਂਟ ਆ ਜਾਏਗਾ ਐਂਡ ਅੱਠ ਤਰੀਕ ਨੂੰ ਜਿਹੜਾ ਸਾਡੇ ਕੋਲੇ ਕਲਰਕਾਂ ਦਾ ਪੇਪਰ ਵੀ ਓਪਨ ਹੋ ਜਾਣਾ ਜੀ। ਇਹਨਾਂ ਸਾਰੇ ਪੇਪਰਾਂ ਦੇ ਵਿੱਚ history, G K, political science, Punjab G K, ਇਹ ਸਾਰੀ ਬਹੁਤ ਇੰਪੋਰਟੈਂਟ ਹੈ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕੁਛ ਇੱਕ ਚਾਲੀ ਕੁ ਕੁਐਸਚਨਾਂ ਤੇ ਡਿਸਕਸ ਕਰਾਂਗੇ। ਬਹੁਤ ਇੰਪੋਰਟੈਂਟ ਕੁਐਸਚਨ ਨੇ ਜਿਹੜੇ ਅਸੀਂ ਹੁਣ ਤਿਆਰ ਕਰਾਂਗੇ। ਇਹਨਾਂ ਕੁਐਸਚਨਸ ਦੇ ਵਿੱਚ ਇੱਕ ਤਾਂ ਸਾਡਾ ਬੇਸ ਬੰਨਿਆ ਜਾਣਾ ਹੈ, ਇੱਕ ਬੇਸਿਕਸ ਕਲੀਅਰ ਹੋ ਜਾਣੇ ਆ, ਦੂਸਰਾ ਸਾਡਾ ਇਹਦੇ ਵਿੱਚ ਪਿਛਲੇ ਪੇਪਰਾਂ ਦੇ ਵਿੱਚ ਆਏ ਕੁਐਸਚਨ ਉਹ ਸਾਨੂੰ ਕਨਫਰਮ ਹੋ ਜਾਣਗੇ, ਨਾਲ ਨਾਲ ਆਉਣ ਵਾਲੇ ਕੁਐਸਚਨ ਜਿਹੜੇ ਸਾਡੇ ਪੇਪਰਾਂ ਦੇ ਵਿੱਚ ਆਉਣੇ ਨੇ ਉਹਨਾਂ ਦਾ ਸਾਡੇ ਕੋਲ ਇੱਕ ਏਰੀਆ ਉਹ ਡਿਸਾਈਡ ਹੋ ਜਾਏਗਾ। ਸੋ ਆਪਾਂ ਬਹੁਤ ਹੀ ਦੇਰ ਨਾ ਕਰਦੇ ਹੋਏ ਕਲਾਸ ਨੂੰ ਆਰੰਭ ਕਰਦੇ ਹਾਂ ਜੀ। ਸਾਡੇ ਕੋਲੇ ਫਸਟ ਕੁਐਸਚਨ ਹੈ ਜੀ, ਅਹ ਕਹਿੰਦੇ ਭਾਰਤ ਵਿੱਚ ਮੁਗਲ ਸ਼ਾਸਕ ਦੇ ਸਮੇਂ, ਕਿਸ ਮੁਗਲ ਸ਼ਾਸਕ ਦੇ ਸਮੇਂ, ਭਾਰਤ ਵਿੱਚ ਕਿਸ ਮੁਗਲ ਸ਼ਾਸਕ ਦੇ ਸਮੇਂ ਈਸਟ ਇੰਡੀਆ ਕੰਪਨੀ ਵਪਾਰ ਕਰਨ ਆਉਂਦੀ ਹੈ? ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਅਹ ਭਾਰਤ ਵਿੱਚ ਕਿਸ ਸ਼ਾਸਕ ਦੇ ਸਮੇਂ ਈਸਟ ਇੰਡੀਆ ਕੰਪਨੀ ਬਣਦੀ ਹੈ? ਤਾਂ ਇਹ ਬਣਦੀ ਹੈ ਉਸ ਸਮੇਂ ਅਕਬਰ ਦਾ ਸ਼ਾਸਕ ਸੀ, ਅਕਬਰ ਦਾ, ਤੇ ਬਣੀ ਇੰਗਲੈਂਡ ਦੇ ਵਿੱਚ, ਤੇ ਉਸ ਸਮੇਂ ਮਹਾਰਾਣੀ ਐਲਿਜ਼ਾਬੈਥ, ਐਲਿਜ਼ਾਬੈਥ ਇਹ ਕੰਪਨੀ ਬਣਨ ਸਮੇਂ ਦੀ ਗੱਲ ਹੈ। ਇਹ ਕਹਿੰਦਾ ਵੀ ਭਾਰਤ 'ਚ ਵਪਾਰ ਕਰਨ ਆਉਂਦੀ, ਜਦੋਂ ਵਪਾਰ ਕਰਨ ਕਿਸ ਸ਼ਾਸਕ ਦੇ ਸਮੇਂ ਆਉਂਦੀ ਹੈ ਜੀ? ਜਹਾਂਗੀਰ ਦੇ ਪੀਰੀਅਡ 'ਚ ਵਪਾਰ ਕਰਨ ਆਉਂਦੀ ਹੈ। ਪਿਆਰੇ ਬੱਚਿਓ, ਕਾਪੀ ਤੇ ਵੀਡੀਓ ਨੂੰ ਰੋਕ ਕੇ ਤੁਸੀਂ ਆਪਣੇ ਕੁਐਸਚਨਾਂ ਦਾ ਆਨਸਰ ਲਿਖਣਾ ਹੈ।
ਚਾਲੀ ਕੁਐਸਚਨ ਹੈਗੇ ਆ, ਬਹੁਤ ਸੋਹਣੇ ਤਰੀਕੇ ਦੇ ਨਾਲ ਆਪਾਂ ਇਹ ਚਾਲੀ ਕੁਐਸਚਨਾਂ ਦਾ ਟੈਸਟ ਜਿਹੜਾ ਹੈਗਾ ਕਰਨਾ। ਸਾਡੇ ਪੀਐਸ ਟੈਟ ਦੇ ਵਿੱਚ ਡਾਇਰੈਕਟ ਕੁਐਸਚਨ ਪੈਣ ਵਾਲੇ ਨੇ ਇਹ। ਨੈਕਸਟ ਕੁਐਸਚਨ ਤੇ ਆਜੋ ਜੀ। ਜਦੋਂ ਇੰਗਲੈਂਡ ਵਿੱਚ ਈਸਟ ਇੰਡੀਆ ਕੰਪਨੀ ਦਾ ਸ਼ਾਸਨ ਸਥਾਪਨਾ ਸਮੇਂ ਭਾਰਤ ਵਿੱਚ ਮੁਗਲ ਸ਼ਾਸਕ ਕੌਣ ਸੀਗਾ? ਤਾਂ ਦੇਖੋ, ਮੈਂ ਹੁਣੇ ਦੱਸ ਕੇ ਹਟਿਆ ਤੁਹਾਨੂੰ, ਉਸ ਸਮੇਂ ਅਕਬਰ ਸੀਗਾ। ਤਾਂ ਇੱਥੇ ਆਨਸਰ ਆ ਗਿਆ ਉਪਰੋਕਤ ਵਿੱਚੋਂ ਕੋਈ ਨਹੀਂ। ਨੈਕਸਟ ਪ੍ਰਸ਼ਨ ਆ ਗਿਆ ਜੀ, ਰੈਗੂਲੇਟਿੰਗ ਐਕਟ ਕਦੋਂ ਪਾਸ ਹੋਇਆ? ਦੇਖੋ ਜੀ, ਰੈਗੂਲੇਟਿੰਗ ਐਕਟ ਕਦੋਂ ਪਾਸ ਹੁੰਦਾ ਹੈ? ਇਹ ਸਾਡੇ ਕੋਲੇ ਨਾ ਆਪਣਾ ਸਤਾਰਾਂ ਸੌ ਤਿਹੱਤਰ ਦੇ ਵਿੱਚ ਆਉਂਦਾ ਜੀ। ਸਤਾਰਾਂ ਸੌ ਤਿਹੱਤਰ ਦੇ ਵਿੱਚ ਇਹ ਐਕਟ ਆਇਆ ਸੀਗਾ। ਇਸ ਐਕਟ ਦੇ ਅਧੀਨ ਸੰਨ ਸਤਾਰਾਂ ਸੌ ਚੁਹੱਤਰ ਦੇ ਵਿੱਚ ਕਲਕੱਤਾ ਵਿਖੇ ਕਲਕੱਤਾ ਵਿਖੇ ਭਾਰਤ ਦੀ ਪਹਿਲੀ ਸੁਪਰੀਮ ਕੋਰਟ ਸਥਾਪਿਤ ਕੀਤੀ ਗਈ ਸੀਗੀ ਜੀ। ਆਪਣਾ ਨੈਕਸਟ ਕੁਐਸਚਨ ਦੇਖਦੇ ਹਾਂ ਅੱਗੇ। ਆਪਣਾ ਅਗਲਾ ਸਵਾਲ ਹੈ ਜੀ, ਅਗਲੇ ਸਵਾਲ ਤੇ ਚੱਲਦੇ ਹਾਂ। ਪਿਆਰੇ ਬੱਚਿਓ, ਵੀਡੀਓ ਨੂੰ ਰੋਕ ਕੇ ਤੁਸੀਂ ਸਵਾਲਾਂ ਦਾ ਆਨਸਰ ਜ਼ਰੂਰ ਦਿਓ। ਕੋਸ਼ਿਸ਼ ਕਰੋ ਵੀਡੀਓ ਨੂੰ ਰੋਕ ਕੇ ਕਮੈਂਟ ਦੇ ਵਿੱਚ ਜਵਾਬ ਦਿਓ। ਨੈਕਸਟ ਕੁਐਸਚਨ ਸਾਡੇ ਕੋਲੇ ਹੈ ਜੀ, ਕਿਸ ਐਕਟ ਦੇ ਅਧੀਨ ਭਾਰਤ ਦੇ ਵਿੱਚ ਕਲਕੱਤਾ ਵਿਖੇ ਸੁਪਰੀਮ ਕੋਰਟ ਖੋਲੀ ਗਈ ਸੀ? ਕਿਹੜਾ ਐਕਟ ਸੀਗਾ ਜੀ? ਪਿਟਸ ਇੰਡੀਆ ਐਕਟ ਸੀਗਾ। ਇਹ ਆਇਆ ਸੀ ਸਾਡੇ ਕੋਲੇ ਸਤਾਰਾਂ ਸੌ ਚੁਰਾਸੀ ਦੇ ਵਿੱਚ, ਠੀਕ ਹੈ ਜੀ। ਫਿਰ ਆਂਦਾ ਰੈਗੂਲੇਟਿੰਗ ਐਕਟ, ਇਹ ਪਹਿਲਾਂ ਆਂਦਾ, ਇਹ ਆਂਦਾ ਸਤਾਰਾਂ ਸੌ ਤਿਹੱਤਰ ਦੇ ਵਿੱਚ। ਫਿਰ ਚਾਰਟਰ ਐਕਟ ਅਠਾਰਾਂ ਸੌ ਪੈਂਤੀ, ਉਪਰੋਕਤ ਵਿੱਚੋਂ ਕੋਈ ਨਹੀਂ। ਆਨਸਰ ਕੀ ਹੈ ਜੀ? ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ, ਸੰਨ ਸਤਾਰਾਂ ਸੌ ਚੁਹੱਤਰ ਦੇ ਵਿੱਚ ਸੁਪਰੀਮ ਕੋਰਟ ਕਲਕੱਤੇ ਖੁੱਲਦੀ ਹੈ। ਲਓ ਜੀ, ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ। ਬੰਗਾਲ ਦੇ ਪਹਿਲੇ ਗਵਰਨਰ ਜਨਰਲ ਕੌਣ ਨੇ ਜੀ? ਬੰਗਾਲ ਦੇ ਪਹਿਲੇ ਗਵਰਨਰ ਜਨਰਲ ਵਾਰਨ ਹੈਸਟਿੰਗ। ਕੌਣ ਹੈ ਜੀ? ਵਾਰਨ ਹੈਸਟਿੰਗ। ਇਹ ਆਏ ਸੀ ਸਾਡੇ ਕੋਲੇ ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ ਦੇ ਅਧੀਨ, ਯਾਦ ਰੱਖਿਓ ਜੀ। ਭਾਰਤ ਦੇ ਅੰਤਿਮ ਗਵਰਨਰ ਜਨਰਲ ਸੀਗੇ ਤੇ ਜੇ ਨਾਲ ਜੋੜ ਲਈਏ ਅੰਤਿਮ ਗਵਰਨਰ ਜਨਰਲ ਤੇ ਪਹਿਲੇ ਪਹਿਲੇ ਵਾਇਸਰਾਏ ਪਹਿਲੇ ਵਾਇਸਰਾਏ ਕੌਣ ਹੈ? ਤਾਂ ਆਪਸ਼ਨਾਂ ਦੇ ਵਿੱਚ ਹੈ ਜੀ ਲਾਰਡ ਕੈਨਿੰਗ ਨੇ, ਰਾਬਰਟ ਕਲਾਈਵ ਨੇ, ਲਾਰਡ ਡਲਹੌਜੀ ਨੇ, ਉਪਰੋਕਤ ਸਾਰੇ ਨੇ, ਸਾਰੇ ਨਹੀਂ ਹੋ ਸਕਦੇ। ਲਾਰਡ ਕੈਨਿੰਗ ਸਾਡੇ ਅੰਤਿਮ ਗਵਰਨਰ ਜਨਰਲ ਤੇ ਪਹਿਲੇ ਵਾਇਸਰਾਏ ਸੀਗੇ। ਇਹਨਾਂ ਨੂੰ ਸੰਨ ਅਠਾਰਾਂ ਸੌ ਅਠਵੰਜਾ ਦੇ ਵਿੱਚ ਵਾਇਸਰਾਏ ਬਣਾਤਾ ਸੀਗਾ ਜੀ।
ਨੈਕਸਟ ਜੀ, ਅੱਗੇ ਚੱਲਦੇ ਹਾਂ। ਭਾਰਤ ਵਿੱਚ ਕੰਪਨੀ ਦਾ ਸ਼ਾਸਨ ਕਦੋਂ ਤੋਂ ਕਦੋਂ ਤੱਕ ਸੀਗਾ ਜੀ? ਦੇਖੋ, ਕੰਪਨੀ ਕਿਹਦੀ ਗੱਲ ਕਰਦਾ ਜੀ? ਈਸਟ ਇੰਡੀਆ ਕੰਪਨੀ ਦੀ ਗੱਲ ਕਰਦਾ ਹੈ ਵੀ ਭਾਰਤ 'ਚ ਕਦੋਂ ਤੋਂ ਕਦੋਂ ਤੱਕ ਸ਼ਾਸਨ ਰਿਹਾ। ਭਾਰਤ ਵਿੱਚ ਜੀ ਸਤਾਰਾਂ ਸੌ ਤਿਹੱਤਰ ਤੋਂ ਅਠਾਰਾਂ ਸੌ ਸਤਵੰਜਾ ਤੱਕ ਰਿਹਾ। ਅਠਾਰਾਂ ਸੌ ਸਤਵੰਜਾ ਤੋਂ ਬਾਅਦ ਸਾਡੇ ਕੋਲੇ ਜਿਹੜਾ ਹੈ ਅਠਾਰਾਂ ਸੌ ਸਤਵੰਜਾ ਦੇ ਵਿੱਚ ਇੱਕ ਸਾਡੇ ਕੋਲੇ ਕ੍ਰਾਂਤੀ ਹੋ ਜਾਂਦੀ ਹੈ, ਭਾਰਤੀ ਕ੍ਰਾਂਤੀ ਦੀ ਪਹਿਲੀ ਲੜਾਈ ਜਿਹੜੀ ਸਾਡੇ ਕੋਲ ਸੀਗੀ। ਉਸ ਤੋਂ ਬਾਅਦ ਕੰਪਨੀ ਦਾ ਸ਼ਾਸਨ ਚੱਲਦਾ ਹੈ, ਉਹ ਚੱਲਦਾ ਫਿਰ ਅਠਾਰਾਂ ਸੌ ਅਠਵੰਜਾ ਤੋਂ ਬਾਅਦ ਕੰਪਨੀ ਦੀ ਥਾਂ ਤੇ ਫਿਰ ਚੱਲਦਾ ਇੱਥੇ ਬ੍ਰਿਟਿਸ਼ ਦਾ ਸ਼ਾਸਨ। ਠੀਕ ਹੈ ਜੀ, ਬ੍ਰਿਟਿਸ਼ ਸ਼ਾਸਨ ਚੱਲਦਾ ਅਠਾਰਾਂ ਸੌ ਅਠਵੰਜਾ ਤੋਂ ਬਾਅਦ। ਨੈਕਸਟ ਪ੍ਰਸ਼ਨ ਆ ਗਿਆ ਸਾਡੇ ਕੋਲੇ, ਅਗਲਾ ਸਵਾਲ ਸਾਡਾ, ਕੈਬਨਿਟ ਮਿਸ਼ਨ ਭਾਰਤ ਕਦੋਂ ਆਇਆ ਸੀ? ਤਾਂ ਸਾਡੇ ਕੋਲੇ ਦੇਖੋ ਜੀ ਉੱਨੀ ਸੌ ਛਿਆਲੀ, ਉੱਨੀ ਸੌ ਸੰਤਾਲੀ, ਉੱਨੀ ਸੌ ਅਠਤਾਲੀ, ਉੱਨੀ ਸੌ ਉਣੰਜਾ। ਮੋਸਟਲੀ ਕੈਬਨਿਟ ਮਿਸ਼ਨ ਉੱਨੀ ਸੌ ਛਿਆਲੀ ਦੇ ਵਿੱਚ ਭਾਰਤ ਆਂਦਾ। ਕੈਬਨਿਟ ਮਿਸ਼ਨ ਨੇ ਸਾਨੂੰ ਸੰਵਿਧਾਨ ਸਭਾ ਇਹਦਾ ਨਿਰਮਾਣ ਕਰਨ ਲਈ ਕਿਹਾ ਸੀ। ਕੈਬਨਿਟ ਮਿਸ਼ਨ ਦੇ ਵਿੱਚ ਤਿੰਨ ਮੈਂਬਰ ਸੀਗੇ, ਠੀਕ ਹੈ ਜੀ, ਤਿੰਨ ਮੈਂਬਰ ਸੀ। ਇਹਦੇ ਜਿਹੜੇ ਇੱਕ ਮੈਂਬਰ ਦਾ ਨਾਮ ਹੈ ਪੈਂਥਿਕ ਲਾਰੈਂਸ, ਇੱਕ ਸੀਗੇ ਅਲੈਗਜ਼ੈਂਡਰ ਅਲੈਗਜ਼ੈਂਡਰ ਤੇ ਕ੍ਰਿਪਸ। ਤਾਂ ਨੈਕਸਟ ਸਾਡੇ ਕੋਲੇ ਅਗਲਾ ਸਵਾਲ ਵੀ ਇਹਦੇ ਨਾਲ ਰਿਲੇਟਡ ਹੈ ਜੀ। ਕਹਿੰਦੇ ਆ ਜੀ, ਨੌਵੇਂ ਸਵਾਲ ਦੇ ਵਿੱਚ ਇਹ ਕਿਹਾ ਗਿਆ ਹੈਗਾ ਵੀ ਕੈਬਨਿਟ ਮਿਸ਼ਨ ਦੇ ਚੇਅਰਮੈਨ, ਮਤਲਬ ਪ੍ਰਧਾਨ ਕੌਣ ਸੀਗੇ? ਤਾਂ ਉਹ ਸੀਗੇ ਜੀ ਪੈਂਥਿਕ ਲਾਰੈਂਸ, ਉਹਦੇ ਪ੍ਰਧਾਨ ਸੀਗੇ ਜੀ। ਪਿਆਰੇ ਬੱਚਿਓ, ਮੈਂ ਫੇਰ ਤੁਹਾਨੂੰ ਇੱਕ ਰਿਕੁਐਸਟ ਕਰਦਾ, ਜਿਹੜੇ ਵਿਦਿਆਰਥੀ ਤਿਆਰੀ ਕਰਦੇ ਨੇ ਐਕਸਰਸਾਈਜ਼ ਲਗਾਓ, ਐਕਸਰਸਾਈਜ਼ ਦੇ ਨਾਲ ਹੀ ਤੁਹਾਨੂੰ ਸਫਲਤਾ ਮਿਲੇਗੀ। ਲਓ ਜੀ, ਅਗਲਾ ਸਵਾਲ ਆ ਸਾਡੇ ਕੋਲੇ, ਕ੍ਰਿਪਸ ਮਿਸ਼ਨ ਭਾਰਤ ਕਦੋਂ ਆਇਆ? ਹੁਣ ਦੇਖੋ ਜੀ, ਕ੍ਰਿਪਸ ਮਿਸ਼ਨ ਦੀ ਗੱਲ ਕਰ ਰਿਹਾ, ਕ੍ਰਿਪਸ ਮਿਸ਼ਨ ਭਾਰਤ ਕਦੋਂ ਆਇਆ? ਸੰਨ ਉੱਨੀ ਸੌ ਬਿਆਲੀ, ਚੁਤਾਲੀ, ਛਿਆਲੀ ਜਾਂ ਉਪਰੋਕਤ ਚੋਂ ਕੋਈ ਨਹੀਂ। ਤਾਂ ਸੰਨ ਉੱਨੀ ਸੌ ਬਿਆਲੀ ਦੇ ਵਿੱਚ, ਸੰਨ ਉੱਨੀ ਸੌ ਬਿਆਲੀ ਦੇ ਵਿੱਚ ਸਟੈਨਫੋਰਡ ਕ੍ਰਿਪਸ ਸੀ ਉਹਦਾ ਨਾਮ, ਸਟੈਨਫੋਰਡ ਕ੍ਰਿਪਸ। ਇਹ ਭਾਰਤ ਆਇਆ ਸੀ, ਪਰ ਇਹ ਅਸਫਲ ਹੀ ਰਿਹਾ ਸੀਗਾ। ਠੀਕ ਹੈ ਜੀ, ਤਾਂ ਆਪਾਂ ਇਹਦਾ ਯਾਦ ਕਰਨਾ ਜੀ, ਕ੍ਰਿਪਸ ਮਿਸ਼ਨ ਆਇਆ ਭਾਰਤ ਉੱਨੀ ਸੌ ਬਿਆਲੀ। ਇੱਕ ਸਵਾਲ ਹੋਰ ਖੜਾ ਹੁੰਦਾ ਤੁਹਾਡੇ ਸਾਹਮਣੇ ਵੀ ਕੈਬਨਿਟ ਮਿਸ਼ਨ ਦੇ ਵਿੱਚ ਇੱਕ ਵਿਅਕਤੀ ਆਇਆ ਸੀ ਜੋ ਪਹਿਲਾਂ ਭਾਰਤ ਉੱਨੀ ਸੌ ਬਿਆਲੀ ਦੇ ਵਿੱਚ ਕ੍ਰਿਪਸ ਮਿਸ਼ਨ 'ਚ ਆਇਆ ਸੀ, ਉਸਦਾ ਕੀ ਨਾਮ ਸੀਗਾ? ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਸ਼ੇਅਰ ਕਰਿਆ ਜੀ। ਵੀ ਕੈਬਨਿਟ ਮਿਸ਼ਨ ਦੇ ਤਿੰਨ ਮੈਂਬਰਾਂ ਦੇ ਵਿੱਚ ਇੱਕ ਵਿਅਕਤੀ ਸੀ ਜਿਹੜਾ ਇੱਕ ਸਪੈਸ਼ਲ ਮਿਸ਼ਨ ਲੈ ਕੇ ਭਾਰਤ ਆਇਆ ਸੀ, ਪਹਿਲਾਂ ਕ੍ਰਿਪਸ ਮਿਸ਼ਨ ਲੈ ਕੇ ਆਇਆ ਸੀਗਾ, ਉਸ ਵਿਅਕਤੀ ਦਾ ਨਾਮ ਮੇਰੇ ਨਾਲ ਜ਼ਰੂਰ ਸਾਂਝਾ ਕਰਿਆ ਜੀ। ਨੈਕਸਟ ਅਗਲਾ ਸਵਾਲ ਜੀ, ਸੰਪਰਦਾਇਕ ਨਿਰਵਾਚਨ। ਇਹ ਭਾਰਤ ਦੇ ਵਿੱਚ ਪਹਿਲਾ ਸੰਪਰਦਾਇਕ ਨਿਰਵਾਚਨ ਹੋਇਆ ਸੀ, ਇਹ ਮੁਸਲਿਮ ਸੰਪਰਦਾਇਕ ਨਿਰਵਾਚਨ ਸੀਗਾ ਜੀ।
ਮੁਸਲਿਮ ਸੰਪਰਦਾਇਕ ਨਿਰਵਾਚਨ ਮਤਲਬ ਚੋਣ। ਤਾਂ ਇਹ ਕਿਹਨੇ ਸ਼ੁਰੂ ਕੀਤੀ ਸੀਗੀ ਜੀ? ਇਹ ਮਾਨ ਮਾਂਟੇਗਿਓ ਚੈਮਸਫੋਰਡ ਜਾਂ ਕ੍ਰਿਪਸ ਜਾਂ ਕੈਨਿੰਗ ਜਾਂ ਉਪਰੋਕਤ। ਤਾਂ ਇਹ ਚੈਮਸਫੋਰਡ ਨੇ ਸ਼ੁਰੂ ਕਰੀ ਸੀ ਜੀ ਉੱਨੀ ਸੌ ਉੱਨੀ ਦੇ ਵਿੱਚ, ਉੱਨੀ ਸੌ ਨੌਂ ਦੇ ਵਿੱਚ। ਇਹ ਸੀ ਜੀ ਉੱਨੀ ਸੌ ਨੌਂ ਦੇ ਵਿੱਚ। ਸੰਵਿਧਾਨ ਸਭਾ ਕਦੋਂ ਬਣੀ ਹੈ ਜੀ? ਸੰਵਿਧਾਨ ਸਭਾ ਕਦੋਂ ਬਣਦੀ ਹੈ ਜੀ ਸਾਡੀ? ਤਾਂ ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ ਸੰਵਿਧਾਨ ਸਭਾ ਦੀ ਪਹਿਲੀ ਬੈਠਕ ਹੁੰਦੀ ਹੈ ਤੇ ਫਿਰ ਗਿਆਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਬੈਠਕ ਹੁੰਦੀ ਹੈ। ਤੇਰਾਂ ਦਸੰਬਰ ਉੱਨੀ ਸੌ ਛਿਆਲੀ ਬਹੁਤ ਇੰਪੋਰਟੈਂਟ ਡੇਟ ਹੈ ਜੀ, ਯਾਦ ਰੱਖਿਓ, ਤੇਰਾਂ ਦਸੰਬਰ ਉੱਨੀ ਸੌ ਛਿਆਲੀ। ਇੱਥੇ ਪੰਡਿਤ ਜਵਾਹਰ ਲਾਲ ਨਹਿਰੂ ਸਾਹਿਬ ਨੇ ਜਿਹੜੇ ਸੀਗੇ ਉਦੇਸ਼ ਪ੍ਰਸਤਾਵ ਪੜ੍ਹੇ ਸੀਗੇ, ਉਦੇਸ਼ ਪ੍ਰਸਤਾਵ ਇਹ ਪੜ੍ਹੇ ਸੀਗੇ ਜੀ। ਨੈਕਸਟ ਚੱਲਦੇ ਹਾਂ ਜੀ, ਡਰਾਫਟਿੰਗ ਕਮੇਟੀ ਦੇ ਚੇਅਰਮੈਨ ਕੌਣ ਸਨ? ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸਨ ਡਾਕਟਰ ਬੀ ਆਰ ਅੰਬੇਦਕਰ ਸਾਹਿਬ। ਸੱਤ ਮੈਂਬਰਾਂ ਦੀ ਕਮੇਟੀ ਸੀ ਜੀ ਇਹ, ਯਾਦ ਰੱਖਿਆ ਜੇ, ਸੱਤ ਮੈਂਬਰਾਂ ਦੀ ਕਮੇਟੀ। ਅਗਲੇ ਸਵਾਲ ਵੀ ਪਿਆ ਆਪਣੇ ਕੋਲੇ, ਡਰਾਫਟਿੰਗ ਦੇ ਕਿੰਨੇ ਮੈਂਬਰ ਸਨ? ਇੱਥੇ ਯਾਦ ਰੱਖਿਓ ਜੀ, ਕਮੇਟੀ ਦੀ ਗੱਲ ਕਰ ਰਹੇ ਹਾਂ ਆਪਾਂ, ਡਰਾਫਟਿੰਗ ਕਮੇਟੀ ਦੇ ਸੱਤ ਮੈਂਬਰ ਸਨ। ਕਿੰਨੇ ਮੈਂਬਰ ਸਨ ਜੀ? ਸੱਤ ਮੈਂਬਰ ਡਰਾਫਟਿੰਗ ਕਮੇਟੀ ਦੇ ਸਨ। ਨੈਕਸਟ ਸਵਾਲ ਆ ਗਿਆ ਜੀ, ਭਾਰਤੀ ਸੰਵਿਧਾਨ ਵਿੱਚ ਹੁਣ ਤੱਕ ਕਿੰਨੀਆਂ ਸੋਧਾਂ ਹੋ ਚੁੱਕੀਆਂ ਹਨ? ਬਹੁਤ ਇੰਪੋਰਟੈਂਟ ਹੈ ਜੀ। ਹੁਣ ਤੱਕ ਇੱਕ ਸੌ ਛੇ ਸੋਧਾਂ ਹੋ ਚੁੱਕੀਆਂ। ਇੱਕ ਸੌ ਛੇ ਸੋਧ ਜਿਹੜੀ ਹੋਈ ਸੀ ਸਾਡੀ ਨਵੀਂ ਸੰਸਦ ਦੇ ਵਿੱਚ ਹੋਈ ਸੀ ਜੀ। ਨਵੀਂ ਸੰਸਦ ਦੇ ਵਿੱਚ ਇਹ ਔਰਤਾਂ ਆਰਕਸ਼ਣ ਦੇ ਲਈ ਬਿੱਲ ਆਇਆ ਸੀ ਜਿਹੜਾ ਜੀ, ਠੀਕ ਹੈ ਜੀ। ਇਹ ਇੱਕ ਸੌ ਛੇਵੀਂ ਜਿਹੜੀ ਸਾਡੀ ਅਮੈਂਡਮੈਂਟ ਹੈ, ਇਹਦੇ ਸੰਬੰਧ ਵਿੱਚ ਸੀਗਾ ਜੀ। ਨੈਕਸਟ ਪ੍ਰਸ਼ਨ ਹੈ ਜੀ, ਸੰਵਿਧਾਨ ਸਭਾ ਦੇ ਅੱਗੇ ਉਦੇਸ਼ ਪ੍ਰਸਤਾਵ, ਆਬਜੈਕਟਿਵ ਰੈਜ਼ੋਲੂਸ਼ਨਸ ਕਿਸ ਨੇ ਪੇਸ਼ ਕੀਤੇ? ਪੰਡਿਤ ਜਵਾਹਰ ਲਾਲ ਨਹਿਰੂ ਨੇ ਪੇਸ਼ ਕੀਤੇ ਸੀਗੇ। ਕਦੋਂ ਕੀਤੇ ਸੀ ਵੀ ਆਪਾਂ ਪਹਿਲਾਂ ਵੀ ਡਿਸਕਸ ਕੀਤਾ, ਤੇਰਾਂ ਦਸੰਬਰ ਉੱਨੀ ਸੌ ਛਿਆਲੀ। ਇਹਨਾਂ ਨੂੰ ਪ੍ਰਸਤਾਵਨਾ ਦਾ ਰੂਪ ਧਾਰਨ ਕਰ ਲਿਆ ਸੀ, ਇਹਨਾਂ ਨੇ ਪ੍ਰਸਤਾਵਨਾ ਦਾ ਰੂਪ ਧਾਰਨ ਕਰ ਲਿਆ ਸੀਗਾ ਜੀ ਬਾਈ ਜਨਵਰੀ ਉੱਨੀ ਸੌ ਸੰਤਾਲੀ। ਨੈਕਸਟ ਅੱਗੇ ਚੱਲਦੇ ਹਾਂ ਜੀ, ਸੰਵਿਧਾਨ ਸਭਾ ਦਾ ਸਲਾਹਕਾਰ ਕੌਣ ਸੀ ਜੀ? ਇਹ ਪੇਪਰ ਦੇ ਵਿੱਚ ਦੋ ਤਿੰਨ ਵਾਰ ਪੁੱਛਿਆ ਗਿਆ ਜੀ, ਇਹ ਸਪੈਸ਼ਲ ਪੀਪੀ ਪੇਪਰ ਪੰਜਾਬ ਪੁਲਿਸ ਦੇ ਵਿੱਚ ਪੁੱਛਿਆ ਗਿਆ ਹੈ। ਸੰਵਿਧਾਨ ਸਭਾ ਦਾ ਸਲਾਹਕਾਰ ਕੌਣ ਸੀ? B N Rao. Committee ਦਾ ਸਲਾਹਕਾਰ ਸੀ ਪੂਰਨ ਤੌਰ ਤੇ ਬੀ ਐਨ ਰਾਓ। ਨੈਕਸਟ ਆ ਜੀ, ਸੰਵਿਧਾਨ ਵਿੱਚ ਪਹਿਲੀ ਸੋਧ ਕਦੋਂ ਹੋਈ ਸੀ ਜੀ? ਇਹ ਉੱਨੀ ਸੌ ਇਕਵੰਜਾ ਦੇ ਵਿੱਚ ਹੁੰਦੀ ਹੈ ਜੀ, ਜਿਹਦੇ ਵਿੱਚ ਅਸੀਂ ਨੌਵੀਂ ਅਨੁਸੂਚੀ।
ਦਰਜ ਕੀਤੀ ਸੀ ਜੀ। ਇਹ ਕਾਨੂੰਨੀ ਅਨੁਸੂਚੀ ਹੈ ਜੀ, ਵੀ ਜੇਕਰ ਕੋਈ ਵੀ ਸਬਜੈਕਟ ਨੌਵੀਂ ਅਨੁਸੂਚੀ 'ਚ ਰੱਖ ਦਿੱਤਾ ਜਾਵੇ, ਉਹਦਾ ਜਸਟਿਸ ਰਿਵਿਊ ਨਹੀਂ ਹੁੰਦਾ, ਉਹਨੂੰ ਚੁਣੌਤੀ ਨਹੀਂ ਦਿੱਤੀ ਜਾ ਸਕਦੀ ਜੀ। ਨੈਕਸਟ ਅੱਗੇ ਚੱਲਦੇ ਹਾਂ ਜੀ। ਅੱਗੇ ਸਵਾਲ ਆ ਗਿਆ ਜੀ ਉੱਨੀ ਨੰਬਰ ਸਵਾਲ, ਭਾਰਤੀ ਸੰਵਿਧਾਨ ਵਿੱਚ ਵਰਤਮਾਨ ਸਮੇਂ ਕਿੰਨੀਆਂ ਅਨੁਸੂਚੀਆਂ? ਹੁਣ ਸਮੇਂ ਅੱਠ ਹੈ ਜੀ, ਜਦੋਂ ਸੌਰੀ ਬਾਰਾਂ ਅਨੁਸੂਚੀਆਂ। ਹੁਣ ਆਪਾਂ ਟਿੱਕ ਸਹੀ ਲਾ ਲਈ, ਬੋਲ ਆਪਾਂ ਗਲਤ ਦਿੱਤਾ ਸੀ। ਬਾਰਾਂ ਅਨੁਸੂਚੀਆਂ ਨੇ, ਅੱਠ ਤਾਂ ਸੀਗੀਆਂ ਜਦੋਂ ਬਣਿਆ ਸੀਗਾ। ਉੱਨੀ ਸੌ ਪੰਜਾਹ 'ਚ ਜਿਹੜਾ ਸੰਵਿਧਾਨ ਲਾਗੂ ਹੋਇਆ ਸੀ, ਅੱਠ ਅਨੁਸੂਚੀਆਂ ਨਾਲ ਹੋਇਆ ਸੀ ਤੇ ਇਕਵੰਜਾ ਦੇ ਵਿੱਚ ਅਸੀਂ ਪਹਿਲੀ ਸੋਧ ਕਰਕੇ ਨੌਵੀਂ ਜੋੜਤੀ ਸੀਗੀ। ਉਸ ਤੋਂ ਬਾਅਦ ਸਾਡੀਆਂ ਤਿੰਨ ਹੋਰ ਜੁੜ ਗਈਆਂ, ਟੋਟਲ ਸਾਡੇ ਕੋਲੇ ਅੱਜ ਬਾਰਾਂ ਅਨੁਸੂਚੀਆਂ। ਨੈਕਸਟ ਜੀ, ਅੱਗੇ ਦੇਖਦੇ ਹਾਂ। ਅੱਗੇ ਹੈ ਜੀ, ਮੂਲ ਸੰਵਿਧਾਨ ਦੇ ਵਿੱਚ ਕੁੱਲ ਕਿੰਨੀਆਂ ਅਨੁਸੂਚੀਆਂ ਸਨ? ਤਾਂ ਮੂਲ ਸੰਵਿਧਾਨ ਦੇ ਵਿੱਚ ਅੱਠ ਅਨੁਸੂਚੀਆਂ ਸਨ। ਭਾਰਤੀ ਸੰਵਿਧਾਨ ਸਭਾ ਨੇ ਝੰਡਾ ਝੰਡਾ ਕਦੋਂ ਸਵੀਕਾਰ ਕੀਤਾ? ਬਾਈ ਜੁਲਾਈ ਉੱਨੀ ਬਾਈ ਜੁਲਾਈ ਉੱਨੀ ਸੌ ਸਤਾਨਵੇਂ ਲਿਖਿਆ ਹੋਇਆ ਜੀ, ਇਹ ਸੰਤਾਲੀ ਸੀਗਾ ਜੀ, ਥੋੜੀ ਜਿਹੀ ਕਰੈਕਸ਼ਨ ਹੈ, ਇਹਨੂੰ ਸੰਤਾਲੀ ਪੜੋ ਜੀ, ਬਾਈ ਜੁਲਾਈ ਉੱਨੀ ਸੌ ਸੰਤਾਲੀ। ਭਾਰਤੀ ਝੰਡੇ ਦਾ ਕੀ ਸਾਈਜ਼ ਹੈ ਜੀ? ਝੰਡੇ ਦਾ ਸਾਈਜ਼ ਹੈ ਜੀ ਤਿੰਨ ਅਨੁਪਾਤ ਦੋ। ਵਿਨਾਇਕਾ ਪਿੰਗਾਲੀ ਦੇ ਦੁਆਰਾ ਝੰਡਾ ਜਿਹੜਾ ਹੈਗਾ ਡਿਜ਼ਾਈਨ ਕੀਤਾ ਗਿਆ ਸੀਗਾ। ਨੈਕਸਟ ਅੱਗੇ ਚੱਲਦੇ ਹਾਂ ਜੀ। ਅਗਲਾ ਸਵਾਲ ਆ ਗਿਆ ਜੀ, ਹੇਠ ਲਿਖਿਆਂ ਵਿੱਚੋਂ ਭਾਰਤੀ ਸੰਵਿਧਾਨ ਦੀਆਂ ਵਿਸ਼ੇਸ਼ਤਾਵਾਂ। ਕਠੋਰ ਤੇ ਲਚਕੀਲਾ ਹੈਗਾ ਜੀ, ਸਹੀ ਹੈ ਜੀ। ਸੰਵਿਧਾਨ ਦੀ ਪ੍ਰਸਤਾਵਨਾ ਹੈਗੀ ਹੈ, ਸਹੀ ਹੈ ਜੀ। ਲਿਖਤੀ ਰੂਪ 'ਚ ਹੈਗਾ, ਸਹੀ ਹੈ ਜੀ। ਸਭ ਤੋਂ ਪਹਿਲਾਂ ਲਿਖਤੀ ਰੂਪ ਅਮਰੀਕਾ ਨੇ ਦਿੱਤਾ ਸੀਗਾ ਜੀ। ਪ੍ਰਸਤਾਵਨਾ ਦੀ ਭਾਸ਼ਾ ਅਸੀਂ ਆਸਟ੍ਰੇਲੀਆ ਤੋਂ ਲਈ ਹੈ ਤੇ ਜਿਹੜਾ ਫਾਰਮੈਟ ਆ ਪੂਰੇ ਦਾ ਪੂਰਾ ਉਹ ਅਸੀਂ ਯੂ ਐਸ ਏ ਤੋਂ ਲਿਆ। ਐਂਡ ਕਠੋਰ ਤੇ ਲਚਕੀਲਾ ਜਿਹੜਾ ਸੰਵਿਧਾਨ ਨੂੰ ਕਠੋਰ ਬਣਾਉਂਦਾ ਜੀ, ਉਹ ਆਰਟੀਕਲ ਤਿੰਨ ਸੌ ਅਠਾਹਠ ਹੈ, ਰਿਜਿਡ ਬਣਾਉਂਦਾ ਕਨਸਟੀਟਿਊਸ਼ਨ ਨੂੰ। ਇਹ ਸਾਰੀਆਂ ਆਪਸ਼ਨਾਂ ਸਹੀ ਹਨ, ਦਰੁਸਤ ਹਨ ਜੀ। ਪ੍ਰਸ਼ਨ ਨੰਬਰ ਚੌਵੀ, ਭਾਰਤੀ ਸੰਵਿਧਾਨ ਦੀ ਕਿਸ ਅਨੁਸੂਚੀ ਵਿੱਚ ਭਾਸ਼ਾ ਦਾ ਜ਼ਿਕਰ ਹੈ? ਦੇਖੋ ਜੀ, ਬਾਰਾਂ ਅਨੁਸੂਚੀਆਂ, ਬਾਰਾਂ ਦੇ ਵਿੱਚੋਂ ਕਿਹੜੀ ਅਨੁਸੂਚੀ ਦੇ ਵਿੱਚ ਭਾਸ਼ਾ ਦਾ ਜ਼ਿਕਰ ਹੈ ਜੀ? ਅੱਠਵੀਂ ਅਨੁਸੂਚੀ ਦੇ ਵਿੱਚ ਹੈ। ਜਦੋਂ ਸੰਵਿਧਾਨ ਬਣਿਆ ਸੀ ਉਦੋਂ ਚੌਦਾਂ ਭਾਸ਼ਾ ਨੂੰ ਮਾਨਤਾ ਸੀ, ਹੁਣ ਵਰਤਮਾਨ ਬਾਈ ਭਾਸ਼ਾ ਹੈਗੀਆਂ ਜੀ। ਵਰਤਮਾਨ ਕਿੰਨੀਆਂ? ਬਾਈ ਭਾਸ਼ਾਵਾਂ ਹਨ। ਅੱਗੇ ਚੱਲਦੇ ਹਾਂ ਜੀ ਨੈਕਸਟ ਕੁਐਸਚਨ ਵੱਲ। ਭਾਰਤੀ ਸੰਵਿਧਾਨ ਵਿੱਚ ਕਿਸ ਅਨੁਸੂਚੀ ਵਿੱਚ ਰਾਜ ਸਭਾ ਦੀਆਂ ਸੀਟਾਂ ਦੀ ਵੰਡ ਦਾ ਜ਼ਿਕਰ ਕੀਤਾ ਗਿਆ ਹੈ ਜੀ? ਦੇਖੋ, ਰਾਜ ਸਭਾ ਦੀਆਂ ਸੀਟਾਂ ਦੀ ਵੰਡ ਹੈ ਜੀ ਜਿਹੜੀ ਚੌਥੀ ਅਨੁਸੂਚੀ ਦੇ ਵਿੱਚ ਹੈ। ਇਹ ਜਿਹੜੀਆਂ ਸੀਟਾਂ ਜਨਸੰਖਿਆ ਦੇ ਆਧਾਰ ਤੇ ਵੰਡੀਆਂ ਗਈਆਂ।
ਜਿਵੇਂ ਪੰਜਾਬ ਕੋਲੋਂ ਸੱਤ ਸੀਟਾਂ ਜਾਂਦੀਆਂ, ਸਭ ਤੋਂ ਵੱਧ ਜੀ ਯੂਪੀ ਚੋਂ ਆਉਂਦੀਆਂ ਸੀਟਾਂ। ਨੈਕਸਟ ਅੱਗੇ ਚੱਲਦੇ ਹਾਂ ਜੀ। ਅਗਲਾ ਕੁਐਸਚਨ ਹੈ ਸਾਡਾ, ਭਾਰਤੀ ਸੰਵਿਧਾਨ ਦੇ ਕਿਸ ਭਾਗ ਵਿੱਚ ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ ਹਨ? ਇਹਨਾਂ ਨੂੰ ਅਸੀਂ ਜੀ ਡੀ ਪੀ ਐਸ ਪੀ ਵੀ ਬੋਲਦੇ ਹਾਂ। ਇਹ ਭਾਗ ਚਾਰ ਦੇ ਵਿੱਚ ਹਨ ਜੀ। ਇਹ ਜੀ ਕਾਨੂੰਨੀ ਤੌਰ ਤੇ ਚੁਣੌਤੀ ਨਹੀਂ ਕੀਤੀ ਜਾ ਸਕਦੀ, ਇਹਨਾਂ ਨੂੰ ਕਾਨੂੰਨੀ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਇਹ ਜੀ ਆਪਾਂ ਆਇਰਲੈਂਡ ਤੋਂ ਲਏ ਆ। ਕਿੱਥੋਂ ਲਏ ਆ? ਆਇਰਲੈਂਡ ਤੋਂ ਲਏ ਨੇ। ਬਹੁਤ ਇੰਪੋਰਟੈਂਟ ਹੈ ਇਹ ਸਾਡੇ ਲਈ, ਭਾਗ ਚਾਰ ਦੇ ਵਿੱਚ ਇਹ ਦਰਜ ਹੈ। ਨੈਕਸਟ ਪ੍ਰਸ਼ਨ ਹੈ ਜੀ, ਕਿਸ ਨੇ ਕਿਹਾ ਸੀ ਕਿ ਰਾਜ ਦੇ ਨੀਤੀ ਨਿਰਦੇਸ਼ਕ ਉਸ ਚੈੱਕ ਦੇ ਸਮਾਨ ਹਨ, ਜਦੋਂ ਉਸ ਬੈਂਕ ਚੈੱਕ ਕੋ ਬੈਂਕ ਕੋਲ ਪੈਸੇ ਹੋਣਗੇ ਤਾਂ ਚੈੱਕ ਪਾਸ ਹੋ ਜਾਏਗਾ? ਇਹ ਜੀ ਕੋਟੇਸ਼ਨ ਦਿੱਤੀ ਸੀ ਕੇ ਟੀ ਸ਼ਾਹ ਨੇ। ਅਗਲਾ ਕੁਐਸਚਨ ਆ ਗਿਆ ਸਾਡਾ। ਨੈਕਸਟ ਪ੍ਰਸ਼ਨ ਹੈ ਜੀ, ਕਿਸ ਆਰਟੀਕਲ ਦੇ ਅਧੀਨ ਪੰਚਾਇਤੀ ਰਾਜ ਦੀ ਵਿਵਸਥਾ ਕੀਤੀ ਗਈ? ਦੇਖੋ ਜੀ, ਪੰਚਾਇਤੀ ਰਾਜ ਦੀ ਵਿਵਸਥਾ ਆਰਟੀਕਲ ਚਾਲੀ ਦੇ ਵਿੱਚ ਕੀਤੀ ਗਈ ਹੈ ਤੇ ਭਾਰਤ ਵਿੱਚ ਪਹਿਲੀ ਪੰਚਾਇਤ, ਭਾਰਤ ਵਿੱਚ ਪਹਿਲੀ ਪੰਚਾਇਤ ਜਿਹੜੀ ਸੀਗੀ ਜੀ ਦੋ ਅਕਤੂਬਰ ਉੱਨੀ ਸੌ ਉਨਾਹਠ ਨੂੰ ਇਹ ਸਟੇਬਲ ਹੁੰਦੀ ਹੈ, ਨਾਗੌਰ, ਰਾਜਸਥਾਨ। ਭਾਰਤ ਦੇ ਉਹ ਤੋਂ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਸਾਹਿਬ, ਇਹਨਾਂ ਨੇ ਇਸ ਦੀ ਸਥਾਪਨਾ ਕੀਤੀ ਸੀ ਜੀ। ਨੈਕਸਟ ਕੁਐਸਚਨ ਹੈ ਜੀ, ਉਨੱਤੀ ਨੰਬਰ ਕੁਐਸਚਨ ਹੈ ਜੀ। ਪਿਆਰੇ ਬੱਚਿਓ, ਸੈਂਟਰ ਵੱਲੋਂ ਕਲਾਸਸ ਜਿਹੜੀਆਂ ਹੈਗੀਆਂ ਪੰਜਾਬ ਪੁਲਿਸ ਦੀਆਂ, ਪੀਐਸ ਟੈਟ ਦੀਆਂ ਸਾਰੀਆਂ ਸਟਾਰਟ ਨੇ। ਆਫਲਾਈਨ ਵੀ ਕਲਾਸਸ ਚੱਲ ਰਹੀਆਂ, ਆਨਲਾਈਨ ਵੀ ਚੱਲ ਰਹੀਆਂ। ਵਿਸ਼ੇਸ਼ ਤੌਰ ਤੇ ਜਿਹੜੇ ਬੱਚੇ ਕੋਈ ਕੰਮ ਕਾਰ ਕਰਦੇ ਆ, ਘਰ ਬੈਠ ਕੇ ਪੜ੍ਹਨਾ ਚਾਹੁੰਦੇ ਆ, ਉਹਨਾਂ ਲਈ ਬਹੁਤ ਸੋਹਣਾ ਸਟੱਡੀ ਮਟੀਰੀਅਲ ਤਿਆਰ ਕੀਤਾ ਗਿਆ। ਸੋ ਸਟੱਡੀ ਮਟੀਰੀਅਲ ਲੈਣ ਦੇ ਲਈ ਤੁਸੀਂ ਸੰਪਰਕ ਕਰਨਾ, ਆਪਣਾ ਨੰਬਰ ਨੋਟ ਕਰ ਲਓ। ਤੁਸੀਂ ਇਸ ਨੰਬਰ ਤੇ ਸੰਪਰਕ ਕਰਨਾ, WhatsApp ਕਰ ਦੇਣਾ, ਤੁਹਾਨੂੰ ਤੁਹਾਡੇ ਸਟੱਡੀ ਮਟੀਰੀਅਲ ਦਾ ਡੈਮੋ ਭੇਜ ਦਿੱਤਾ ਜਾਏਗਾ। ਬਹੁਤ ਘੱਟ ਫੀਸ ਤੇ, ਵਾਜਬ ਜਿਹੀ ਫੀਸ ਤੇ ਤੁਹਾਨੂੰ ਜਿਹੜਾ ਸਟੱਡੀ ਮਟੀਰੀਅਲ ਪ੍ਰੋਵਾਈਡ ਕਰਵਾ ਦਿੱਤਾ ਜਾਏਗਾ। ਨੈਕਸਟ ਕੁਐਸਚਨ ਹੈ ਸਾਡਾ, ਅਗਲੇ ਕੁਐਸਚਨ ਵੱਲ ਚੱਲਦੇ ਹਾਂ ਜੀ। ਕਿਸ ਅਨੁਛੇਦ ਅਧੀਨ ਭਾਰਤੀ ਸੰਵਿਧਾਨ ਵਿੱਚ ਵਿਦੇਸ਼ ਨੀਤੀ, ਵਿਦੇਸ਼ ਨੀਤੀ ਕਨਸਟੀਟਿਊਸ਼ਨ ਦੇ ਵਿੱਚ ਇੱਕ ਆਰਟੀਕਲ ਦੇ ਅੰਡਰ ਵਿਦੇਸ਼ ਨੀਤੀ ਦੀ ਗੱਲ ਹੈ ਪੂਰੇ ਸੰਵਿਧਾਨ ਦੇ ਵਿੱਚ ਕਿੱਥੇ ਕੀਤੀ ਗਈ ਹੈ? ਆਰਟੀਕਲ ਇਕਵੰਜਾ ਦੇ ਵਿੱਚ ਵਿਦੇਸ਼ ਨੀਤੀ ਦਾ ਜ਼ਿਕਰ ਹੈ ਜੀ। ਪ੍ਰਸ਼ਨ ਨੰਬਰ ਤੀਹ, ਪ੍ਰਸਤਾਵਨਾ ਅਨੁਸਾਰ ਕਿਸ ਮਿਤੀ ਨੂੰ ਭਾਰਤੀ ਸੰਵਿਧਾਨ ਨੂੰ ਵੀ ਸੰਵਿਧਾਨ ਨੇ ਸਵੀਕਾਰ ਕੀਤਾ ਪ੍ਰਸਤਾਵਨਾ ਨੂੰ? ਤਾਂ ਇਹ ਆਪਾਂ ਕਹਿੰਦੇ ਜੀ ਪ੍ਰਸਤਾਵਨਾ ਦੇ ਅਨੁਸਾਰ ਭਾਰਤੀ ਸੰਵਿਧਾਨ ਨੂੰ, ਇਸ ਕੁਐਸਚਨ ਦੇਖੋ, ਪ੍ਰਸਤਾਵਨਾ ਅਨੁਸਾਰ ਭਾਰਤੀ ਸੰਵਿਧਾਨ ਨੂੰ ਕਿਸ ਮਿਤੀ ਨੂੰ ਸਵੀਕਾਰ, ਮਤਲਬ ਮਿਤੀ ਵਾਲੇ ਦਿਨ ਸਵੀਕਾਰ ਕੀਤਾ ਗਿਆ ਸੀਗਾ? ਤਾਂ ਇਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਅਸੀਂ ਲਾਗੂ ਕੀਤਾ ਸੀਗਾ। ਠੀਕ ਹੈ ਜੀ, ਇਸ ਦਿਨ ਲਾਗੂ ਹੋਇਆ ਸੀ ਤੇ ਸਵੀਕਾਰ ਅਸੀਂ ਕੀਤਾ ਸੀ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ। ਦੇਖੋ, ਇੱਕ ਹੁੰਦਾ ਅਡਾਪਟ ਕਰਨਾ, ਇੱਕ ਹੁੰਦਾ ਇਨਫੋਰਸ ਕਰਨਾ। ਇਨਫੋਰਸ ਹੁੰਦਾ ਜਿਹੜਾ ਉਹ ਲਾਗੂ ਕਰਨਾ ਹੈ। ਲਾਗੂ ਅਸੀਂ ਕੀਤਾ ਸੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਤੇ ਜਦੋਂ ਸਵੀਕਾਰ ਕੀਤਾ ਸੀ ਉਹ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਅਸੀਂ ਸਵੀਕਾਰ ਕੀਤਾ ਸੀਗਾ। ਨੈਕਸਟ ਇਕੱਤੀ ਨੰਬਰ ਪ੍ਰਸ਼ਨ, ਰਾਸ਼ਟਰੀ ਸੁਰੱਖਿਆ ਦਿਵਸ ਕਦੋਂ ਮਨਾਇਆ ਜਾਂਦਾ ਜੀ? ਰਾਸ਼ਟਰੀ ਸੁਰੱਖਿਆ ਦਿਵਸ ਮਨਾਇਆ ਜਾਂਦਾ ਜੀ ਚਾਰ ਮਾਰਚ ਨੂੰ। ਇਹ ਰਾਸ਼ਟਰੀ ਸੁਰੱਖਿਆ ਦਿਵਸ ਆ ਜਿਹੜਾ ਮਨਾਇਆ ਜਾਂਦਾ। ਕਦੋਂ? ਚਾਰ ਮਾਰਚ ਨੂੰ ਰਾਸ਼ਟਰੀ ਸੁਰੱਖਿਆ ਦਿਵਸ ਮਨਾਇਆ ਜਾਂਦਾ ਜੀ। ਕੁਐਸਚਨ ਨੈਕਸਟ ਕੁਐਸਚਨ ਹੈ ਸਾਡੇ ਕੋਲੇ, ਪੁਰਸ਼ ਹਾਕੀ ਜਿਹੜੀ ਟੀਮ ਹੈਗੀ ਹੈ, ਪੁਰਸ਼ਾਂ ਦੀ ਹਾਕੀ ਟੀਮ ਹੈ, ਉਹਦਾ ਕਪਤਾਨ ਕੌਣ ਹੈ ਜੀ? ਹੁਣ ਉਹਨਾਂ ਦੇ ਵਰਤਮਾਨ ਕਪਤਾਨ ਹੈ ਜਿਹੜੇ ਹਰਮਨਪ੍ਰੀਤ ਸਿੰਘ। ਠੀਕ ਹੈ ਜੀ, ਇਹਨਾਂ ਦਾ ਨਾਮ ਯਾਦ ਰੱਖ ਲਿਆ ਜੀ, ਹਰਮਨਪ੍ਰੀਤ ਸਿੰਘ ਜੀ ਨੇ। ਨੈਕਸਟ ਆ ਜਾਓ ਜੀ, ਇਹਦੇ ਵਿੱਚ ਨਨ ਆਫ these ਆਊਗਾ ਇੱਥੇ। ਅੰਤਰਰਾਸ਼ਟਰੀ ਮਹਿਲਾ ਦਿਵਸ ਅੱਠ ਅਪ੍ਰੈਲ, ਅੱਠ ਮਾਰਚ, ਅੱਠ ਫਰਵਰੀ, ਅੱਠ ਅਕਤੂਬਰ। ਇਹ ਜੀ ਅੱਠ ਮਾਰਚ ਨੂੰ ਅਸੀਂ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਉਂਦੇ ਹਾਂ ਜੀ। ਨਵ ਨਿਯੁਕਤ ਜਿਹੜੇ ਸਾਡੇ ਜੀ ਮਹਾਯੰਤਰਣ ਸੀਗੇ ਜਿਹੜੇ, ਜਿਹਨੂੰ ਅਸੀਂ ਕੈਗ ਬੋਲਦੇ ਹਾਂ, ਇਹ ਜੀ ਗਿਰੀਸ਼ ਮੁਰਮੂ, ਗਿਰੀਸ਼ ਮੁਰਮੂ ਸਾਹਿਬ। ਆਰਟੀਕਲ ਆ ਜਾਂਦਾ ਇਹਨਾਂ ਦਾ, ਕਨਸਟੀਟਿਊਸ਼ਨਲ ਬਾਡੀ ਹੈ ਇਹ, ਆਰਟੀਕਲ ਇੱਕ ਸੌ ਅਠਤਾਲੀ। ਨੈਕਸਟ ਕੁਐਸਚਨ ਵੱਲ ਚੱਲਦੇ ਹਾਂ ਜੀ। ਨੈਕਸਟ ਕੁਐਸਚਨ ਹੈ ਸਾਡਾ, ਪੰਜਾਬ ਸ਼ਬਦ ਕਿਸ ਭਾਸ਼ਾ ਦਾ ਸ਼ਬਦ ਤੋਂ ਬਣਿਆ ਜੀ? ਇਹ ਪਰਸ਼ੀਅਨ ਲੈਂਗੁਏਜ ਤੋਂ ਬਣਿਆ। ਵਿਦੇਸ਼ੀ ਹਮਲਾਵਰ ਜਿਹੜੇ ਸੀਗੇ ਉਹ ਹਮਲਾ ਕਰਨ ਲਈ ਅਧਿਕ ਤੋਂ ਅਧਿਕ ਜਿਹੜਾ ਰਸਤਾ ਉਹਨਾਂ ਨੇ ਵਰਤਿਆ ਭਾਰਤ ਆਉਣ ਦਾ, ਪੰਜਾਬ ਦੇ ਵਿੱਚ ਦੀ ਕਿੱਧਰ ਦੀ ਆਉਂਦੇ ਸੀ? ਤਾਂ ਖੈਬਰ ਦਰਰੇ ਰਾਹੀਂ ਆਉਂਦੇ ਸੀ। ਪੰਜਾਬ ਨੂੰ ਅੰਗਰੇਜ਼ੀ ਸਾਮਰਾਜ ਦੇ ਅਧੀਨ ਕਿਸ ਦੀ ਅਗਵਾਈ ਵਿੱਚ ਸ਼ਾਮਲ ਕੀਤਾ ਗਿਆ? ਤਾਂ ਲਾਰਡ ਡਲਹੌਜੀ ਦੀ ਅਗਵਾਈ ਵਿੱਚ ਸ਼ਾਮਲ ਕੀਤਾ ਗਿਆ। ਉਨੱਤੀ ਮਾਰਚ।
ਅਠਾਰਾਂ ਸੌ ਉਣੰਜਾ। ਇਹ ਡਲਹੌਜੀ ਸਾਹਿਬ ਨੇ ਜਿਹੜਾ ਸੀਗਾ ਅੰਤਿਮ ਲੜਾਈ ਹੋਈ ਸੀ ਸਾਡੀ ਸਿੱਖ ਐਂਗਲੋ ਵਾਰ ਸੀਗੀਆਂ ਜਿਹੜੀਆਂ, ਉਹਨਾਂ ਦੇ ਬਾਅਦ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਪੰਜਾਬ ਆਪਦੇ ਅਧੀਨ ਕਰ ਲਿਆ ਸੀ ਅੰਗਰੇਜ਼ੀ ਸਾਮਰਾਜ ਦੇ ਵਿੱਚ। ਭਾਰਤ ਵਿੱਚ ਪੁਰਤਗਾਲ ਤੋਂ ਕਿਹੜਾ ਵਿਦੇਸ਼ੀ ਯਾਤਰੀ ਭਾਰਤ ਆਇਆ ਸੀ ਜੀ? ਪੁਰਤਗਾਲ ਤੋਂ ਕਿਹੜਾ ਵਿਦੇਸ਼ੀ ਯਾਤਰੀ ਆਇਆ ਸੀ? ਪੁਰਤਗਾਲ ਤੋਂ ਆਇਆ ਸੀ ਜੀ ਵਾਸਕੋ ਡੀ ਗਾਮਾ। ਕੌਣ ਆਇਆ ਸੀ ਜੀ? Vasco da Gama, Vasco da Gama. Next ਆ ਜਾਓ ਜੀ, ਅਗਲਾ ਕੁਐਸਚਨ ਹੈ ਜੀ। ਅਗਲਾ ਪ੍ਰਸ਼ਨ ਸਾਡਾ ਜੀ, ਹਰਸ਼ਵਰਧਨ ਦੇ ਸਮੇਂ ਕਿਸ ਚੀਨੀ ਯਾਤਰੀ ਨੇ ਸੀ ਯੂਕੀ, ਸੀ ਯੂਕੀ ਜੀ ਪੁਸਤਕ ਦਾ ਨਾਮ ਹੈ, ਇਹ ਪੁਸਤਕ ਲਿਖੀ ਸੀਗੀ ਹਿਊਨ ਸਾਂਗ ਨੇ। ਭਾਰਤੀ ਸੰਵਿਧਾਨ ਵਿੱਚ ਕਿਸ ਆਰਟੀਕਲ ਦੇ ਅਧੀਨ ਨਵੇਂ ਰਾਜ ਦਾ ਨਿਰਮਾਣ ਕੀਤਾ ਜਾਂਦਾ? ਆਰਟੀਕਲ ਕਿਹੜਾ ਜੀ ਉਹ? ਤਿੰਨ ਦੇ ਅਧੀਨ। Thank you ਜੀ, ਧੰਨਵਾਦ।